ਪਾ ਦੋ ਤੁਸੀਂ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ।
ਲਓ ਜੀ, ਹੁਣ ਆਪਾਂ ਪਾਉਣੇ ਬੱਚਿਆਂ ਨੂੰ ਬੁਝਾਰਤ, ਦੇਖੀਏ ਬੱਚੇ ਬੁੱਝਦੇ ਆ ਕਿ ਨਹੀਂ। ਤੁਸੀਂ ਵੀ ਬੁੱਝਣੀ ਆ ਜੀ, ਇਹ ਤੁਹਾਡੇ ਲਈ ਵੀ ਆ ਜੀ। ਸੁਣੋ, ਇਹ
ਸੁਣੋ ਜੀ।
ਇੱਕ
ਆਹ ਕੀ ਹੋ ਗਿਆ?
ਬੰਦਾ ਆ, ਉਹਦੇ ਕੋਲ ਇੱਕ ਘਾਹ ਦੀ ਪੰਡ ਆ, ਇੱਕ ਸ਼ੇਰ ਆ, ਇੱਕ ਬੱਕਰੀ ਆ। ਉਹਨੇ ਨਦੀ ਦੇ ਪਾਰ ਜਾਣਾ, ਦੱਸੋ ਕਿੱਦਾਂ ਜਾਊਗਾ?
ਦੱਸਿਓ ਵੀ।
ਹੁਣ ਉੱਤੋਂ ਦੀ ਜਾਊਗਾ, ਹੋਰ ਕਿੱਦਾਂ ਜਾਊਗਾ?
ਨਾ, ਕੱਲੀ ਕੱਲੀ ਚੀਜ਼ ਲੈ ਕੇ ਜਾਣੀ ਉਹਨੇ।
ਨਾਂਜੀ, ਕੱਲੀ ਕੱਲੀ ਚੀਜ਼ ਲੈ ਕੇ ਜਾਣੀ ਆ। ਹਾਂ,
ਕਿਵੇਂ?
ਕੱਲੀ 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 ਚੀਜ਼ ਲੈ ਕੇ ਜਾਣੀ ਆ।
ਕੱਲੀ ਕੱਲੀ ਚੀਜ਼ ਲੈ ਕੇ ਜਾਣੀ ਉਹਨੇ।
ਸਾਨੂੰ ਦੋਨਾਂ ਨੂੰ ਪਤਾ ਹੈ ਕਿ ਤੁਹਾਨੂੰ ਦੋਨਾਂ ਨੂੰ ਹੀ ਪਤਾ।
ਕੱਲੀ ਕੱਲੀ ਚੀਜ਼ ਲੈ ਕੇ ਜਾਣੀ ਹੈ।
ਮਾਂ ਨੂੰ।
ਹਾਂ।
ਚੱਕ ਕੇ।
ਹਾਂਜੀ।
ਹਾਂ, ਚੱਕ ਕੇ। ਦੱਸੋ ਕਿੱਦਾਂ ਨਦੀ ਦੇ ਪਾਰ ਜਾਊਗਾ? ਇੱਕ ਕੋਲ ਸ਼ੇਰ ਆ, ਇੱਕ ਬੱਕਰੀ ਆ ਤੇ ਇੱਕ ਘਾਹ ਦੀ ਪੰਡ ਆ। ਪਾਣੀ ਦੇ ਵਿੱਚ ਦੀ ਲੰਘ ਕੇ ਜਾਣਾ ਉਹਨੇ।
ਬੱਕਰੀਆਂ ਸ਼ੇਰ ਤਾਂ ਤੁਰ ਕੇ ਲੰਘ ਜਾਣਗੇ, ਘਾਹ ਦੀ ਪੰਡ ਸਿਰ ਤੇ ਲੈ ਜੂ, ਹੋਰ ਕੀ।
ਨਹੀਂ ਨਹੀਂ।
ਤੇ ਇਹਨਾਂ ਨਹੀਂ ਲਿਜਾਣੇ, ਕੱਲੀ ਕੱਲੀ ਲਿਜਾਣੀ ਆ ਚੀਜ਼, ਕੱਲੀ ਕੱਲੀ ਲਿਜਾਣੀ।
ਪਹਿਲਾਂ ਸ਼ੇਰ ਨੂੰ ਛੱਡਿਓ, ਫਿਰ ਬੱਕਰੀ ਘਾਹ ਦੀ ਪੰਡ।
ਬੱਕਰੀ ਨੇ ਘਾਹ ਦੀ ਪੰਡ ਖਾ ਜਾਣੀ ਆ।
ਪਹਿਲਾਂ ਬੱਕਰੀ ਛੱਡਿਆ ਆਊ।
ਫਿਰ ਹਾਂ, ਪਹਿਲਾਂ ਬੱਕਰੀ ਛੱਡੇ ਮੁੜ ਕੇ।
ਹਾਂ,
ਇਹ ਨਹੀਂ, ਬੱਕਰੀ ਘਰ ਬਣਦਾ ਨਹੀਂ।
ਉਹ ਤਾਂ ਖਾਣ ਵਾਸਤੇ ਤਾਂ ਉਹਦੀ ਲੈ ਕੇ ਜਾਣੀ ਆ।
ਨਾ ਨਾ ਜੀ, ਉਹਨੇ ਸਾਰਾ ਸਮਾਨ ਘਰ ਲਿਜਾਣਾ। ਹਾਂ, ਦੱਸੋ।
ਪਹਿਲਾਂ ਘਾਹ ਦੀ ਪੰਡ ਘਰੇ ਛੱਡਿਆ ਆਊ, ਬਾਅਦ ਚ।
ਨਹੀਂ ਜੀ, ਨਹੀਂ।
ਹਾਂ ਹਾਂ, ਹੋਰ ਫਿਰ ਕੀ ਹੋਊਗਾ?
ਨਹੀਂ ਜੀ। ਤੁਸੀਂ ਦੱਸੋ, ਦਿਮਾਗ ਲੜਾਓ।
ਲੈ, ਦਿਮਾਗ ਇਹਦੇ ਚ ਲੜਾਉਣ ਵਾਲੀ ਕਿਹੜੀ ਗੱਲ ਆ?
ਨਾ ਨਾ।
ਮਤਲਬ ਘਾਹ ਦੀ ਪੰਡ ਲੈ ਆਓ।
ਫਿਰ ਬੱਕਰੀ ਸ਼ੇਰ ਨੇ ਖਾ ਜਾਣੀ ਆ।
ਹਾਂ।
ਉਹ ਸ਼ੇਰ ਪੰਡ ਸਿਰ ਤੇ ਲੈ ਜੂ, ਸ਼ੇਰ ਨੂੰ ਫੜ ਕੇ ਲੈ ਜੂ।
ਕੱਲੀ ਕੱਲੀ ਚੀਜ਼ ਲਿਜਾਣੀ ਆ ਅਵਤਾਰ ਸਿੰਘ ਜੀ, ਕੱਲੀ ਕੱਲੀ ਚੀਜ਼।
ਬੱਕਰੀ ਆ ਕੇ ਸ਼ੇਰ ਨਹੀਂ ਖਾਣੀ।
ਲੈ ਫੇਰ ਕਿੱਥੋਂ ਕਰ ਪਰਾਂ ਧਰ ਦੂਗਾ ਉਹਦੇ, ਕਿਤੇ ਹੁਣ ਮੂਹਰੇ ਧਰਨੀ ਆ।
ਨਾ ਜੀ, ਇਹ ਤਾਂ ਜੀ ਬੁਝਾਰਤ ਆ।
ਹਾਂਜੀ।
ਲੱਖ ਹਜ਼ਾਰ ਤਾਂ ਤੁਹਾਨੂੰ ਪਤਾ
ਨਾ ਨਾ, ਦੱਸੋ।
ਉਹ ਪਹਿਲਾਂ ਸ਼ੇਰ ਨੇ ਖਾਣੀ, ਪੰਡ ਸਿਰ ਤੇ ਧਰ ਵਾਲੇ ਸ਼ੇਰ ਹਨਾ।
ਸ਼ੇਰ ਲੈ ਕੇ ਜਾਊਗਾ।
ਨਾ ਨਾ, ਕੱਲੀ ਕੱਲੀ ਚੀਜ਼ ਲੈ ਕੇ ਜਾਣੀ ਆ, ਕੱਲੀ ਕੱਲੀ।
ਬੱਕਰੀ ਖਾ ਜਾਣੀ ਆ। ਫਿਰ ਬੱਕਰੀ ਨੇ ਘਾਹ ਦੀ ਪੰਡ ਖਾ ਜਾਣੀ ਆ।
ਜਿਹੜਾ ਸਾਲਾ ਬੱਕਰੀ ਯਾਰ ਸ਼ੇਰ ਲਈ ਫਿਰਦਾ, ਉਹ ਬੱਕਰੀ ਗਾਹਾਂ ਫਿਰ ਬੱਕਰੀ ਨੂੰ ਸ਼ੇਰ ਕਿਤੇ ਜਦ ਨਾਲ ਫਿਰਦਾ, ਫੇਰ ਕਿਤੇ ਖਾਂਦਾ ਨਹੀਂ, ਫੇਰ ਡੱਕ ਨਹੀਂ
ਪਹਿਲਾਂ ਬੱਕਰੀ ਲੈ ਕੇ ਜਾਊਗਾ।
ਇਹ ਤਾਂ ਬੁਝਾਰਤ ਆ ਅਵਤਾਰ ਸਿੰਘ ਜੀ, ਇਹ ਬੁਝਾਰਤ ਆ।
ਕਰਦਾ। ਲੈ ਬੁਝਾਰਤ ਇਹ
ਹਾਂ, ਤੁਸੀਂ ਦੱਸੋ, ਤੁਸੀਂ ਬੁੱਝੋ।
ਝੂਠੀਆਂ ਮੂਠੀਆਂ ਬੁਝਾਰਤਾਂ ਦਾ ਸਾਨੂੰ ਨਹੀਂ ਆਉਂਦੀਆਂ।
ਪਹਿਲਾਂ ਤਾਂ ਉਹ ਬੱਕਰੀ ਲੈ ਕੇ ਜਾਊਗਾ।
ਹਾਂ, ਫਿਰ?
ਬਸ ਫਿਰ ਘਾਹ ਦੀ ਪੰਡ ਤੇ ਸ਼ੇਰ ਨੂੰ ਲੈ ਕੇ ਜਾਊਗਾ।
ਕੱਲੀ ਕੱਲੀ ਚੀਜ਼ ਲੈ ਕੇ ਜਾਣੀ ਆ।
ਮੈਂ ਦੇਖਾਂ, ਫਿਰ ਉਹ ਘਾਹ ਦੀ ਪੰਡ ਲੈ ਕੇ ਜਾਊਗਾ।
ਹਾਂ, ਤੂੰ ਦੱਸ।
ਪਹਿਲਾਂ ਤਾਂ ਬੱਕਰੀ ਲੈ ਕੇ ਜਾਓ।
ਹਾਂ, ਫਿਰ?
ਬੱਕਰੀ ਨੂੰ ਉੱਥੇ ਬੰਨ੍ਹ ਕੇ ਫਿਰ ਉਹ ਸ਼ੇਰ ਨੂੰ ਲੈ ਕੇ ਆਊ।
ਅੱਛਾ।
ਨਹੀਂ, ਬੱਕਰੀ ਨੂੰ ਉੱਥੋਂ ਮੋੜ ਕੇ ਲੈ ਕੇ, ਸ਼ੇਰ ਨੂੰ ਲੈ ਕੇ ਜਾਊ, ਬੱਕਰੀ ਨੂੰ ਮੋੜ ਕੇ ਲੈ ਕੇ ਆਊ।
ਅੱਛਾ।
ਫਿਰ ਉਹ ਘਾਹ ਦੀ ਪੰਡ ਲੈ ਕੇ ਜਾਊ। ਫਿਰ ਘਾਹ ਦੀ ਪੰਡ ਲੈ ਜਾਣ ਤੋਂ ਬਾਅਦ ਫਿਰ ਬੱਕਰੀ ਨੂੰ ਖੋਲ ਕੇ ਫਿਰ ਬੱਕਰੀ ਲੈ ਕੇ ਜਾਊ।
ਇਹ ਕੀ ਬਣਿਆ?
ਆਹਾ, ਕਨਫਿਊਜ਼ਨ ਹੋ ਗਈ।
ਅਵਤਾਰ ਨੂੰ ਸਮਝ ਲੱਗੀ, ਅਵਤਾਰ ਤੂੰ ਦੱਸੀ ਉਹਨੇ ਕੀ ਕਿਹਾ।
ਮੈਨੂੰ ਪਤਾ ਲੱਗਿਆ, ਮੈਨੂੰ ਪਤਾ ਲੱਗਿਆ।
ਪਹਿਲਾਂ ਬੱਕਰੀ ਨੂੰ ਬੰਨਿਆ ਆਊਗਾ।
ਅੱਛਾ।
ਪਹਿਲਾਂ ਬੱਕਰੀ
ਫੇਰ ਸ਼ੇਰ ਨੂੰ ਲੈਣ ਆਜੂ, ਫੇਰ ਸ਼ੇਰ ਨੂੰ ਬੰਨਿਆ ਆਊ, ਬੱਕਰੀ ਨੂੰ ਮੋੜ ਲਿਆਊਗਾ।
ਹਾਂ।
ਘਾਹ ਦੀ ਪੰਡ ਧਰਿਆ ਆਊ, ਫੇਰ ਬੱਕਰੀ ਫੇਰ ਚੌਥੇ ਗੇੜੇ 'ਚ ਬੱਕਰੀ ਫੇਰ ਲੈ ਆਊ।
ਆਈ ਹਟੇ।
ਠੀਕ ਹੈ।
Yes yes.
ਫਿਰ ਗੇੜੇ ਵੀ ਜਦ ਤਾਂ ਦੱਸ ਵੀ ਚਾਰ ਵੀ ਲਾ ਸਕਦਾ ਜਾਂ ਤਿੰਨੇ ਲਾਉਣੇ ਨੇ, ਇਹ ਕਦੀ ਬੁਝਾਰਤ ਆ?
ਨਾ, ਗੇੜੇ ਉਹਨੇ ਹੀ ਲਾਉਣੇ ਸੀ। ਮੇਰੀ ਇੱਕ ਮਿੰਟ ਗੱਲ, ਚਾਰ ਕਿੱਦਾਂ ਲੱਗਣਗੇ?
ਕਿਉਂ ਚਾਰ ਲੱਗਣਗੇ? ਕਿਉਂ?
ਮੇਰੀ ਇੱਕ ਮਿੰਟ ਗੱਲ ਸੁਣ।
ਪਹਿਲੇ ਗੇੜੇ ਬੱਕਰੀ ਪਹਿਲੇ ਗੇੜੇ ਬੱਕਰੀ ਲੈ ਗਿਆ।
ਪਹਿਲਾਂ ਮੁੜ ਕੇ ਨਹੀਂ ਆਉਣਾ। ਹਾਂ।
ਠੀਕ ਆ।
ਹਾਂ।
ਮੁੜ ਕੇ ਬੱਕਰੀ ਲੈ ਆਇਆ।
ਹਾਂ।
ਇੱਕ ਗੇੜਾ ਹੋ ਗਿਆ।
ਹਾਂ।
ਦੂਜਾ ਗੇੜੇ ਨੂੰ ਫੇਰ ਸ਼ੇਰ ਨੂੰ ਲੈ ਕੇ ਗਿਆ।
ਹਾਂ।
ਖਾਲੀ ਮੁੜਿਆ ਆ।
ਹਾਂ।
ਤੀਜੇ ਗੇੜੇ ਨੂੰ ਪੰਡ ਲੈ ਕੇ ਗਿਆ।
ਹਾਂ।
ਨਹੀਂ ਅਭੀ।
ਚੁੱਪ ਹੈ। ਤੀਜੇ ਗੇੜੇ ਨੂੰ ਪੰਡ ਲੈ ਗਿਆ।
ਹਾਂ।
ਫੇਰ ਖਾਲੀ ਮੁੜ ਕੇ ਆਇਆ, ਚੌਥੇ ਗੇੜੇ ਨੂੰ ਬੱਕਰੀ ਲੈ ਗਿਆ। ਗੇੜੇ ਤਿੰਨ, ਫੇਰ ਤਿੰਨ ਵੀ ਗੇੜੇ ਵੀ ਤਿੰਨ ਲੱਗਣੇ ਚਾਹੀਦੇ ਨੇ।
ਮੈਂ ਤਾਂ ਕਿਹਾ ਕੱਲੀ ਕੱਲੀ ਚੀਜ਼ ਲੈ ਕੇ ਜਾਣੀ ਆ।
ਕੱਲੀ ਕੱਲੀ ਫਿਰ ਮੋੜ ਕੇ ਕਿਉਂ ਲੈ ਕੇ?
ਕੱਲੀ ਕੱਲੀ ਤਿੰਨ ਗੇੜੇ ਹੋਏ। ਇਹ ਤਾਂ ਦਿਮਾਗ ਤੁਸੀਂ ਲੜਾਉਣਾ।
ਆ ਸਾਰੇ ਕਨਫਿਊਜ਼ਨ ਹੋ ਗਿਆ, ਐ ਨਹੀਂ ਹੈਗਾ।
ਇਹਨੂੰ ਤਾਂ ਇਹ ਕਹਿੰਦੇ ਪਜਲ, ਇਹਨੂੰ ਕਹਿੰਦੇ ਆ।
ਪਹਿਲਾਂ ਉਹ ਬੱਕਰੀ ਲੈ ਕੇ ਗਿਆ।
ਫੇਰ ਤਾਂ ਇਹ ਹੋ ਜੂ ਆ ਪਹਿਲਾਂ ਬੱਕਰੀ।
ਪਹਿਲਾਂ
ਪਹਿਲਾਂ ਬੱਕਰੀ ਲੈ ਕੇ ਗਿਆ, ਉਦੋਂ ਬਾਅਦ ਫਿਰ ਬੱਕਰੀ ਨੂੰ ਉੱਥੇ ਛੱਡ ਕੇ ਫਿਰ ਛੇ ਘਾਹ ਦੀ ਪੰਡ ਲੈ ਕੇ ਗਿਆ। ਘਾਹ ਦੀ ਪੰਡ ਉੱਥੇ ਰੱਖ ਕੇ ਬੱਕਰੀ ਨੂੰ ਮੋੜ ਕੇ ਲੈ ਕੇ ਆਇਆ, ਫਿਰ ਸ਼ੇਰ ਨੂੰ ਲੈ ਕੇ ਗਿਆ।
ਲੈ
ਸ਼ੇਰ ਤੇ ਉਦੋਂ ਬਾਅਦ
ਲੈ
ਕਿਉਂ ਸ਼ੇਰ ਨੇ ਘਾਹ ਨਹੀਂ ਖਾਣਾ?
ਫਿਰ ਮੁੜ ਕੇ ਆ ਕੇ ਘਾਹ ਦੀ ਪੰਡ ਲੈ ਆਇਆ।
ਹਾਂ, ਪਹਿਲੋਂ ਲੈ ਕੇ ਜਾਊਗਾ। ਕਿਹਨੂੰ ਲੈ ਕੇ ਜਾਊਗਾ ਪਹਿਲੋਂ?
ਬੱਕਰੀ ਨੂੰ।
ਬੱਕਰੀ ਨੂੰ ਲੈ ਕੇ ਜਾਊਗਾ। ਬੱਕਰੀ ਨੂੰ ਉੱਥੇ ਬੰਨ੍ਹ ਕੇ ਫਿਰ ਉਹ ਆ ਕੇ ਲੈ ਕੇ ਜਾਊਗਾ।
2000 ਦਾ ਆ ਮੈਂ ਪਾ ਦਿੰਦਾ, ਮੈਂ ਪਾ ਦਿੰਦਾ, ਬੁੱਝ ਨਹੀਂ ਉਹ।
ਸ਼ੇਰ ਨੂੰ। ਛੋਟੇ ਛੋਟੇ ਫਿਰ ਉਹ ਸ਼ੇਰ ਨੂੰ ਲੈ ਕੇ ਜਾਊ।
ਹਾਂ।
ਸ਼ੇਰ ਨੂੰ ਲੈ ਕੇ ਜਾਊ, ਉਦੋਂ ਬਾਅਦ ਬੱਕਰੀ ਨੂੰ ਮੋੜ ਲਿਆਊ, ਘਾਹ ਦੀ ਪੰਡ ਲੈ ਕੇ ਜਾਊ। ਘਾਹ ਦੀ ਉੱਥੇ ਰੱਖ ਕੇ ਪੰਡ, ਫਿਰ ਉਦੋਂ ਬਾਅਦ ਵਾਪਿਸ ਆਊ,
ਹਾਂ।
ਟਾਇਰੇ ਹੁੰਦੇ ਨੇ,
ਬੱਕਰੀ ਲੈ ਕੇ ਜਾਊ।
ਹਾਂ, ਸ਼ਾਬਾਸ਼।
ਆਈ
ਟਾਇਰਾਂ ਦੀ ਜਾਂਦੀ ਆ ਟ੍ਰੇਨ ਵੀ।
ਸਹੀ ਗੱਲ।
ਫਿਰ ਹੁਣ ਤੈਨੂੰ ਮੈਂ ਲੱਕੜ ਦੇ ਕਦ ਕਿਹਾ ਜਾਂ ਪਲਾਸਟਿਕ ਦੇ ਕਦ ਕਿਹਾ ਜਾਂ ਅਲਮੋਨੀਅਮ ਦੇ ਕਦ ਕਿਹਾ?
ਹੈਲੋ, ਸਤਿ ਸ਼੍ਰੀ ਅਕਾਲ ਜੀ। ਇਹ ਸੀ ਸਾਡੀ ਇੱਕ ਪਰਿਵਾਰਕ ਬੁਝਾਰਤ ਜੀ।
ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਤੁਹਾਨੂੰ ਕਿੱਦਾਂ ਦੀ ਲੱਗੀ ਹੈ ਜੀ, ਸਾਨੂੰ ਕਮੈਂਟ ਕਰਕੇ ਦੱਸਿਓ ਜੀ।
ਲੈ, ਕੋਈ ਬੁਝਾਰਤ ਹੈ ਕੋਈ?
ਹਾਂਜੀ।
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 ਬੁਝਾਰਤ ਨਹੀਂ ਹੈਗੀ।
ਹਾਂਜੀ, ਧੰਨਵਾਦ ਜੀ।
ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਆ ਮੈਂ ਦੱਸਦੀ ਹਾਂ, ਇੱਕ ਥਾਲੀ ਭਰੀ ਰੁਪਈਆਂ ਦੀ ਪਰ ਗਿਣੀ ਨਾ ਜਾਵੇ।
ਹਾਂ।
ਇਹ ਕਿਹੜੀ ਗੱਲ ਹੋ ਗਈ ਥਾਲੀ
ਤਾਰੇ ਦੀ, ਤਾਰੇ ਦੀ, ਤਾਰੇ ਦੀ, ਤਾਰੇ ਦੀ।
ਦੀ
ਅੱਗੇ ਬੋਲਣਾ ਜ਼ਰੂਰੀ ਹੁੰਦਾ।
ਥਾਲੀ ਭਰੀ ਰੁਪਈਆਂ ਦੀ?
ਚਲੋ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਮੈਂ ਦੱਸਾਂ? ਨਹੀਂ।
ਮੈਂ ਜੰਮੀ ਨਹੀਂ ਪੁੱਤ, ਕੋਠੇ ਚੜ ਗਿਆ।
ਤੂੰ ਆ।
ਕਿੱਥੋਂ ਆ? ਅੱਜ ਕੱਲ ਕਿੱਥੇ ਹੁੰਦਾ?
ਪਹਿਲਾਂ ਅੱਗ ਚੱਲਦੀ ਨੀ ਹੈਗੀ, ਧੂੰਆਂ ਬੱਲੀ ਆ ਜਾਂਦਾ।
ਥੜੇ ਉੱਤੇ ਥੜਾ ਉੱਤੇ ਲਾਲ ਕਬੂਤਰ ਖੜਾ।
ਦੀਵਾ।
ਕਿੱਥੇ ਆ? ਦੱਸ ਕਿਵੇਂ ਥੜੇ ਤੇ ਥੜੇ ਦਾ ਮਤਲਬ ਕੀ ਆ? ਬੋਲ।
ਪਤਾ ਨਹੀਂ।
ਫੇ ਪਤਾ ਤੇ ਬੁਝਾਰਤ ਤਾਂ ਪੂਰੀ ਦੱਸ, ਹੈਗਾ ਤਾਂ ਦੀਵਾ ਹੀ ਆ। ਦੱਸ ਕਿਵੇਂ ਆ?
ਮੈਨੂੰ ਪਤਾ ਲੱਗ ਗਿਆ, ਮੈਨੂੰ ਪਤਾ ਲੱਗ ਗਿਆ।
ਦੱਸ ਕਿਵੇਂ ਆ? ਹਾਂ, ਤੂੰ ਦੱਸ।
ਥੜੇ ਉੱਤੇ ਥੜਾ।
ਹਾਂ।
ਪਹਿਲਾਂ ਦੀਵਾ ਆ।
ਕਿਵੇਂ ਪਹਿਲਾਂ ਦੀਵਾ? ਦੀਵਾ ਦੇਖਿਆ ਵੀ ਆ ਕਦੇ? ਦੀਵਾ ਹੈ।
ਪਹਿਲਾਂ ਤੁਸੀਂ ਮੇਰੀ ਬੁਝਾਰਤ ਦਾ ਆਨਸਰ ਦੱਸੋ।
ਹਾਂ।
ਹਾਂ, ਦੀਵੇ ਦੇ ਵਿੱਚ ਤੇਲ ਹੈ,
ਉਹ ਪਹਿਲਾਂ ਥੱਲੇ ਉਹ ਹੁੰਦਾ ਓਏ ਇੰਨਾ ਕੁ ਗੋਲ ਜਿਹਾ ਦੀਵਾ, ਉੱਤੇ ਫਿਰ ਉਹਦੇ ਬੱਤੀ ਪਾਉਣ ਨੂੰ ਹੁੰਦਾ ਇੰਨਾ ਸਾਰਾ ਇਹ। ਉਹ ਥੜਾ, ਉਹਨੂੰ ਥੜੇ ਤੇ ਥੜਾ ਕਹਿੰਦੇ ਨੇ।
<laughs>
ਉੱਤੇ ਦੀਵਾ ਜਗਦਾ ਹੁੰਦਾ, ਉਹਨੂੰ ਲਾਲ ਕਬੂਤਰ ਖੜਾ ਕਹਿੰਦੇ ਨੇ।
ਹਾਂ, ਏਦਾਂ ਸਮਝਾਉਂਦੇ ਹੁੰਦੇ ਪਾਪਾ। ਆਹ ਦੇਖੋ ਜੀ ਜਲਪਾ ਸਵਾਦ ਦਾ।
ਮੇਰੀ ਬੁਝਾਰਤ ਦਾ ਆਨਸਰ ਦੱਸੋ। ਨਿੱਕੀ ਜਿਹੀ ਕੁੜੀ
ਇਹ ਹੈ ਜੀ ਸਾਡਾ ਘਰੇਲੂ ਪਰਿਵਾਰਕ ਬਲੌਗ ਜੀ। ਹਾਂਜੀ।
ਦੱਸਾਂ। ਕਾਤੇ ਦੀ ਆਉਂਦੀ।
ਸੂਈ ਤਾਂ ਗਈ ਆ, ਇੰਨੀ ਕੁ ਸੂਈ ਹੁੰਦੀ ਆ, ਐਡਾ ਬੜਾ ਧਾਗਾ ਹੁੰਦਾ।
ਅੱਛਾ, ਇੱਕ ਬੰਦਾ ਉਹਦੇ ਢਿੱਡ 'ਚ ਦਾੜ੍ਹੀ।
ਲੈ। ਤੂੰ ਹੋਰ ਨਾ ਕੋਈ ਚੱਜ ਦੀ ਗੱਲ ਕਰ ਲਈ।
ਦੱਸਾਂ?
ਹਾਂ।
ਮੈਂ ਦੱਸਾਂ?
ਨਹੀਂ, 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 ਨਹੀਂ। ਤੂੰ ਦੱਸੀਂ। ਨਹੀਂ।
ਹਾਏ, ਇੰਨੀ ਸੈਡ ਹੋ ਗਈ। ਨਹੀਂ, ਨਹੀਂ, ਨਹੀਂ।
ਚੱਲੇ, ਕੁਛ ਨਹੀਂ ਹੈਗਾ।
ਹੈਗਾ ਵੀ। ਦੱਸਾਂ? ਅੰਬ ਦੀ ਗਿਟਕ।
ਕੀ ਆ ਉਹਦੇ ਚ?
ਤੇ ਉੱਤੇ ਉੱਤੇ ਅੰਬ ਹੁੰਦਾ ਵਾ ਵੀ, ਵਿੱਚ ਉਹਦੇ ਗਿਟਕ ਹੁੰਦੀ ਆ ਤੇ ਵਾਲ ਹੁੰਦੇ ਨੇ।
ਵਾਲ, ਵਾਲ ਹੁੰਦੇ ਨੇ ਉਹਦੇ?
ਹਾਂਜੀ, ਗਿਟਕ ਦੇ ਵਾਲ ਹੁੰਦੇ ਨੇ।
ਜਦੋਂ ਹੋਰ ਨਾ ਕਹੀਂ, ਥੱਪੜ ਖਾਵੇਂਗੀ ਤੇਰੇ ਤੋਂ।
ਹੈਂ?
ਮੈਂ ਤੈਨੂੰ ਘਰਦਿਆਂ ਕਰਕੇ ਛੱਡ ਦਿੰਦਾ।
ਹੈਂ? ਚੱਲ ਹੋਰ ਬਈਏ।
ਢਿੱਡ 'ਚ ਦਾੜ੍ਹੀ ਲੈ। ਨਵੀਆਂ ਕਹਾਵਤਾਂ।
ਪਾਪਾ ਹੀ ਕੰਮ ਜੀ।
ਤਾਂ ਬੇਰਾਂ ਤੇ ਵੀ ਕਹਾਵਤ ਬਣਾ ਦੇ।
ਹੁਣ ਨਾ ਖਾਇਓ, ਹੁਣ ਨਾ ਤੇ ਖਾਣਾ ਨਹੀਂ।
ਹਾਂਜੀ, ਹੋਰ ਪਾਓ ਹੁਣ।
13 ਮੈਸਾਂ ਤਿੰਨ ਕੱਟੀਆਂ, 10 ਕਿੱਲੇ ਨੇ, ਦੱਸ ਕਿਵੇਂ ਬੰਨ੍ਹੀਆਂ ਜਾਣਗੀਆਂ?
13 ਮੈਸਾਂ।
ਹਾਂ, ਇੱਕ ਇੱਕ ਮੈਸ ਬੰਨ੍ਹਣੀ ਆ। ਲੈ ਹੁਣ ਇਹ ਲੈ, ਨਾਲੇ ਸਿੱਧਾ ਹੀ ਸਵਾਲ ਆ।
13 ਮੈਸਾਂ, ਤਿੰਨ ਕੱਟੀਆਂ।
ਹਾਂ।
10 ਕਿੱਲੇ।
10 ਕਿੱਲੇ ਨੇ, ਇੱਕ ਇੱਕ ਮੈਸ ਬੰਨ੍ਹਣੀ ਆ, ਦੱਸ ਕਿਵੇਂ ਬੰਨ੍ਹਣੀ ਆ?
ਕੱਟੀਆਂ ਹੈਗੀਆਂ, ਉਹਦੇ ਅਲੱਗ ਕਿੱਲਿਆਂ ਦੇ ਵਿੱਚ।
ਉਹ ਜਿਵੇਂ ਮਰਜ਼ੀ ਬੰਨ੍ਹੋ, ਮੈਨੂੰ ਕੀ ਲੈਣਾ?
ਉਹ ਮੈਂ ਮੂਹਰੇ ਬੰਨ੍ਹੀ।
ਚੁੱਪ ਕਰੋ ਤੂੰ।
ਮੈਂ ਤੇ ਮੂਹਰੇ ਬੰਨ੍ਹੀਆਂ ਜਾਣਗੀਆਂ। ਮੈਂ ਤੇ ਮੂਹਰੇ।
13 ਮੈਸਾਂ ਤਿੰਨ ਕੱਟੀਆਂ, 10 ਕਿੱਲਿਆਂ ਤੇ ਬੰਨ੍ਹਣੀਆਂ ਨੇ। ਬੰਨ੍ਹ। ਉਹ ਰੋਜ਼ ਮੈਸਾਂ 'ਚ ਰਹਿਣੀਆਂ, ਖਾਸੀ ਚਲਾਕ ਬਣਦੀਆਂ।
ਦੋ ਦੋ।
ਦੋ ਦੋ ਕਿਵੇਂ ਬੰਨ੍ਹੀਆਂ ਜਾਣੀਆਂ? ਬੰਨ੍ਹਣੀ ਤਾਂ ਇੱਕ ਇੱਕ ਆ।
ਮੈਂ ਦੱਸਾਂ?
ਲੈ ਤੂੰ ਦੱਸੇ।
ਦੱਸ ਦਵਾਂ ਮੈਂ?
ਪੜ੍ਹਨ ਦਿੱਤਾ ਨਾ ਕੋਈ, ਤੂੰ ਵੀ ਸਵਾਲ ਦੱਸੇਂਗੀ। ਹਾਂ।
ਤੂੰ ਦੱਸ ਦੇ।
ਅਰੇ ਮੈਂ ਕੀ ਦੱਸਾਂ ਹੁਣ? ਇਹ ਡੰਗਰਾਂ 'ਚ ਰਹਿੰਦੀ ਹੈ, ਮੈਨੂੰ ਕਿਹੜਾ ਪੜ੍ਹਨ ਕਿਉਂ ਦਿੰਦੀ ਇਹ?
ਮੈਂ ਦੱਸਾਂ?
ਨਹੀਂ।
13 ਮੈਸਾਂ ਤਿੰਨ ਕੱਟੀਆਂ। 13 ਮੈਸਾਂ ਤਿੰਨ ਕੱਟੀਆਂ।
13 ਮੈਸਾਂ ਤਿੰਨ ਕੱਟੀਆਂ, 13 ਮੈਸਾਂ ਚੋਂ ਤਿੰਨ ਕੱਟਤੀਆਂ, ਬਾਕੀ 10 ਹੀ ਹੋ ਗਈਆਂ। ਫਿਰ ਕੱਲੀ ਕੱਲੀ ਬੱਝ ਗਈ ਕੱਟ ਕਿੱਲੇ ਤੇ।
ਵੱਡੀਆਂ ਸੰਭਾਲਣਾ ਨਾਲੇ ਸਿੱਧੇ ਹਿਸਾਬ ਜੋੜ ਘਟਾਓ ਦੇ ਹਿਸਾਬ ਆ ਸਵਾਲ ਹਾਂ।
ਉਹ ਮੈਂ ਇਹਨੂੰ ਇਦਾਂ ਵੀ ਦੱਸਿਆ। ਕਾਟਾ ਮਾਰ ਕੇ ਵੀ। ਉਹ ਪਾਪੇ ਨੂੰ ਨਹੀਂ ਕੋਈ ਵੀ ਹਰਾ ਸਕਦਾ ਤੁਹਾਡੇ ਨੂੰ, ਉਹ ਤੁਹਾਡਾ ਪਾਪਾ ਆ।
ਹਾਂ ਪਾਓ।
ਚਲੋ, ਅੱਜ ਦਾ ਬਲੌਗ ਇੰਨਾ ਹੀ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਦੇਖਿਓ ਵੀ, ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ ਤੇ ਕਮੈਂਟ ਵੀ ਕਰਿਓ। ਧੰਨਵਾਦ ਜੀ।
ਹਾਂ।
80 ਕਿੱਲੇ।
80 ਕਿੱਲੇ ਦੀ ਤਾਂ।
100 ਮੱਝਾਂ।